ਸਾਰੇ ਹੀ ਗੁਰੂ ਖਾਲਸਾ ਪੰਥ ਨੇ ਮਨਾਉਣੇ ਆ ਬੜੀ ਚੜ੍ਹਦੀ ਕਲਾ ਦੇ ਨਾਲ। ਸੋ ਉਹਦੇ ਬਾਬਤ ਵੀ ਆਪਾਂ ਜਿਹੜੀਆਂ ਬੇਨਤੀਆਂ ਉਹ ਸਾਰੇ ਗੁਰੂ ਖਾਲਸਾ ਪੰਥ ਨੂੰ ਵੀ ਕਰਦੇ ਹਾਂ ਕਿ ਸਾਰਿਆਂ ਨੇ ਹੀ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ ਜਿੰਨਾ ਹੋ ਸਕੇ ਨਾਮ ਜਪਣਾ, ਆਪਾਂ Waheguru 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 ਕਰਦੇ ਰਹਿਣਾ। ਹਰ ਸਮੇਂ ਜਿੰਨਾ ਹੋ ਸਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਬਾਣੀ ਦੇ ਵਿਚਾਰ ਵਿਚਾਰ ਕੇ ਜਿੰਨੇ ਵੱਧ ਤੋਂ ਵੱਧ ਪਾਠ ਹੋ ਸਕਣ ਉਹ ਆਪਾਂ ਕਰਨੇ ਆ, ਵਿਚਾਰਨੀ ਆ ਬਾਣੀ, ਵੱਧ ਤੋਂ ਵੱਧ ਬਾਣੀ ਨੂੰ ਵਿਚਾਰਨਾ, ਬਾਣੀ ਨੂੰ ਗਾਉਣਾ। ਜਿੰਨਾ ਹੋ ਸਕੇ ਵੱਧ ਤੋਂ ਵੱਧ ਆਪਾਂ ਇਤਿਹਾਸ ਦੇ ਨਾਲ ਜੁੜ ਕੇ ਜਿੰਨੀ ਸਾਨੂੰ ਸਮਝ ਲੱਗਦੀ ਆ ਆਪਣੇ ਬੱਚਿਆਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ, ਬਜ਼ੁਰਗਾਂ ਨੂੰ, ਜਿਹੜਾ ਵੀ ਪੜ੍ਹ ਸਕਦਾ ਵਾ ਪੰਜਾਬੀ ਭਾਸ਼ਾ ਜਾਂ ਹੋਰ ਵੀ ਕਿਸੇ ਵੀ ਭਾਸ਼ਾ ਦੇ ਵਿੱਚ ਅਸੀਂ ਇਤਿਹਾਸ ਪੜ੍ਹ ਸਕਦੇ ਹਾਂ, ਅਸੀਂ ਪੜ੍ਹ ਕੇ ਆਪਣੇ ਵੱਡਿਆਂ ਨੂੰ ਵੀ ਸੁਣਾਈਏ। ਤੇ ਜਿਹੜੇ ਵੱਡੇ ਆ ਉਹ ਕੋਸ਼ਿਸ਼ ਕਰਨ ਆਪਣੇ ਬਜ਼ੁਰਗਾਂ ਨੂੰ ਵੀ, ਵੱਡੇ ਬੱਚਿਆਂ ਨੂੰ, ਜੇ ਬੱਚੇ ਆ, ਜੇ ਬਜ਼ੁਰਗ ਨਹੀਂ ਪੜ੍ਹ ਸਕਦੇ ਤਾਂ ਆਪਾਂ ਬੱਚਿਆਂ ਨੂੰ ਆਪਣੀਆਂ ਕਿਤਾਬਾਂ ਲਿਆਣ ਕੇ ਉਹਨਾਂ ਨੂੰ ਕਹੀਏ ਕਿ ਸਾਨੂੰ ਸੁਣਾਓ, ਕਿਉਂਕਿ ਬੱਚਿਆਂ ਦੇ ਵਿੱਚ ਬੜਾ ਚਾਅ ਹੁੰਦਾ ਕਿਤਾਬਾਂ ਪੜ੍ਹਨ ਦਾ ਬਹੁਤ। ਜੇ ਅਸੀਂ ਉਹਨਾਂ ਨੂੰ ਇਸ ਪਾਸੇ ਚੇਟਕ ਲਾਈਏ ਨਾ ਕਿ ਪੁੱਤ ਤੈਨੂੰ ਆਹ ਕਿਤਾਬ ਲਿਆਣ ਕੇ ਦਿੱਤੀ ਆ, ਸਾਨੂੰ ਪੜ੍ਹ ਕੇ ਸੁਣਾ, ਤਾਂ ਬੱਚੇ ਸਾਨੂੰ ਸੁਣਾਉਣਗੇ। ਉਹਦੇ ਵਿੱਚ ਸਾਡਾ ਤਾਂ ਭਲਾ ਹੈ ਹੀ ਹੈ ਆ, ਬੱਚੇ ਦੀ ਵੀ ਜਿਹੜੀ ਆ ਜ਼ਿੰਦਗੀ ਆ ਉਹ ਬਣ ਜਾਏਗੀ। ਕਿਉਂਕਿ ਇਤਿਹਾਸ ਆ ਜਿਹੜਾ, ਇਤਿਹਾਸ ਇੱਕ ਨਵੀਂ ਮੂਰਤ ਘੜਦਾ, ਇਤਿਹਾਸ ਦੇ ਵਿੱਚੋਂ ਸਾਡਾ ਜੀਵਨ ਪ੍ਰਗਟ ਹੁੰਦਾ। ਅਸੀਂ ਜਦੋਂ ਪੜ੍ਹਦੇ ਹਾਂ ਨਾ ਸਾਡੇ ਵੱਡੇ ਵਡੇਰਿਆਂ ਨੇ ਕਿੰਨੀਆਂ ਅਕਾਲ ਪੁਰਖ Waheguru ਤੋਂ ਰਹਿਮਤਾਂ ਲਈਆਂ ਤੇ ਕਿਵੇਂ ਬਖਸ਼ਿਸ਼ਾਂ ਲਈਆਂ, ਕਿਵੇਂ ਲੜੇ ਆ, ਕਿਵੇਂ ਜੂਝੇ ਆ, ਉਹਨਾਂ ਨੇ ਸਿਦਕ ਤੋਂ ਨਹੀਂ ਡੋਲੇ, ਚੜ੍ਹਦੀ ਕਲਾ ਦੇ ਵਿੱਚ ਰਹੇ ਆ। ਸੋ ਉਹ ਸਾਨੂੰ ਇਤਿਹਾਸ ਦੇ ਵਿੱਚੋਂ ਉਹ ਬਖਸ਼ਿਸ਼ਾਂ ਮਿਲਦੀਆਂ। ਜਦੋਂ ਆਪਾਂ ਗੁਰਬਾਣੀ ਨੂੰ ਗਾ ਕੇ ਨਾਮ ਦੇ ਵਿੱਚ ਲੱਗੇ ਰਹਿੰਦੇ ਹਾਂ ਤੇ ਇਤਿਹਾਸ ਨੂੰ ਫਿਰ ਵਾਚਦੇ ਹਾਂ, ਫਿਰ ਸੋਨੇ ਤੇ ਸੁਹਾਗਾ, ਫਿਰ ਬਖਸ਼ਿਸ਼ਾਂ ਦਾ ਘਰ ਆ। ਸੋ ਇਹ ਆਪਾਂ ਕੋਸ਼ਿਸ਼ ਕਰਨੀ ਆ ਵੱਧ ਤੋਂ ਵੱਧ ਜਿੰਨੇ ਵੀ ਸਾਡੇ ਭੈਣ ਭਰਾ ਵਾ ਉਹਨਾਂ ਨੂੰ ਪ੍ਰੇਰ ਕੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਦਰ ਘਰ ਲਿਆਉਣਾ ਵਾ। ਸਾਰਿਆਂ ਨੂੰ ਹੀ ਪ੍ਰੇਰ ਕੇ ਜਿਹੜੇ ਅੰਮ੍ਰਿਤ ਛਕ ਸਕਦੇ ਆ ਉਹ ਵੱਧ ਤੋਂ ਵੱਧ ਅੰਮ੍ਰਿਤ ਸੰਚਾਰ ਹੋਣ ਜਿੱਥੇ ਕਿੱਥੇ ਵੀ ਪੂਰੇ ਇਸ ਦੁਨੀਆ ਦੇ ਵਿੱਚ ਹੀ। ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆ ਗੁਰੂ ਖਾਲਸਾ ਪੰਥ ਦੇ ਵਿੱਚ ਵੱਧ ਤੋਂ ਵੱਧ ਪ੍ਰਾਣੀ ਭੈਣ ਭਰਾ ਆਣ ਕੇ ਜੁੜਨ ਤਾਂ ਆਪਣਾ ਜਿਹੜਾ ਜੀਵਨ ਆ ਉਹ ਸਫਲਾ ਕਰਨ। ਸੋ ਇਹੀ ਆਪਾਂ ਕੁਝ ਬੇਨਤੀਆਂ, ਇਹ ਪੂਰੀ ਸਾਡੇ ਦੁਨੀਆ ਨੂੰ ਇਹ ਬੇਨਤੀਆਂ ਤੇ ਅਸੀਂ ਸਾਰਿਆਂ ਨੇ ਜਿਹੜੀਆਂ ਬੇਨਤੀਆਂ ਇਹ ਕਰਦੇ ਰਹਿਣਾ ਚਾਹੀਦਾ, ਤਾਂ ਆਪਾਂ ਕਰਨੀਆਂ ਆ ਮਹੀਨੇ।
ਕਿਉਂਕਿ ਇਹ ਸੇਵਾ ਵਾ, ਇਹ ਸਾਡੇ ਸਾਰਿਆਂ ਦਾ ਹੀ ਫਰਜ਼ ਆ। ਸਾਡੇ ਜਿੰਨੇ ਵੀ ਆਪਾਂ ਬੈਠੇ ਹਾਂ, ਆਪਾਂ ਸਾਰੇ ਹੀ ਪ੍ਰਚਾਰਕ ਹਾਂ। ਅਸੀਂ ਜੋ ਵੀ ਇੱਥੋਂ ਸਿੱਖ ਕੇ ਜਾਂਦੇ ਹਾਂ, ਉਹ ਅਸੀਂ ਬਾਹਰ ਜਾ ਕੇ ਵੰਡਣਾ। ਖਾਵੈ ਖਰਚੈ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈ। ਆਪਾਂ ਕਿਸੇ ਵੇਲੇ ਸੁਣਦੇ ਹਾਂ ਨਾ ਕਿ ਕਿਸੇ ਨੂੰ ਗੱਲ ਨਹੀਂ ਦੱਸਣੀ ਕਿ ਮੈਂ ਕਿੰਨੇ ਪਾਠ ਕਰਦਾ ਵਾਂ, ਦੱਸਣਾ ਨਹੀਂ। ਤਾਂ ਆਪਾਂ ਕਿੰਨਾ ਨਾਮ ਜਪਦੇ ਹਾਂ, ਦੱਸਣਾ ਨਹੀਂ। ਨਹੀਂ ਦੱਸਣਾ ਵਾ, ਜੇ ਕੋਈ ਪਿਆਰ ਵਾਲੀ ਰੂਹ ਆ, ਉਹਨੂੰ ਆਪਾਂ ਦੱਸਣਾ ਕਿ ਮੈਂ ਇੰਨੇ ਪਾਠ ਕਰਦਾ, ਤੂੰ ਵੀ ਕਰ। ਮੈਂ ਇੰਨਾ ਨਾਮ ਜਪਦਾ, ਤੂੰ ਵੀ ਜਪ। ਮੈਂ ਬਾਣੀ ਨੂੰ ਵਿਚਾਰਦਾ, ਤੂੰ ਵੀ ਵਿਚਾਰ। ਇੰਨੀਆਂ ਬਖਸ਼ਿਸ਼ਾਂ ਗੁਰੂ ਪਾਤਸ਼ਾਹ ਕਰਦੇ ਆ। ਸੋ ਜਿਹੜੇ ਆਪਾਂ ਨੂੰ ਪਤਾ ਲੱਗ ਜਾਂਦਾ, ਸੁਣਨ ਵਾਲਿਆਂ ਨੂੰ ਸੁਣਾਈਏ, ਜਿਹੜੇ ਨਹੀਂ ਸੁਣਦੇ, ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ ਕਰਨਗੇ, ਉਹ ਵੀ ਸੁਣਨਗੇ। ਸੋ ਇੰਨੀਆਂ ਵਿਚਾਰਾਂ ਕਰਦਿਆਂ ਬੇਅੰਤ ਭੁੱਲਾਂ ਹੋਈਆਂ। ਗੁਰੂ ਪਾਤਸ਼ਾਹ ਮਹਾਰਾਜ, ਗੁਰੂ ਖਾਲਸਾ ਪੰਥ ਬਖਸ਼ਣਹਾਰ, ਬਖਸ਼ਣ ਯੋਗ ਹਨ ਜੀ, ਬਖਸ਼ ਲੈਣਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।